ਸੈਸ਼ਨ ਦੇ ਅੱਜ ਆਖਰੀ ਦਿਨ ਦੇ ਵਿੱਚ ਮੁਹੰਮਦ ਸਦੀਕ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਸਦੀਕ ਸਾਹਿਬ, ਅੱਜ ਸੈਸ਼ਨ ਦੇ ਵਿੱਚ ਕਿਵੇਂ ਆਉਣਾ ਹੋਇਆ?
ਮੈਂ ਸੈਸ਼ਨ ਦੇਖਣ ਵਾਸਤੇ ਆਇਆ ਸੀਗਾ, ਕਿਉਂਕਿ ਮੈਨੂੰ ਇੱਥੋਂ ਗਏ ਨੂੰ ਤਕਰੀਬਨ ਤਕਰੀਬਨ 5.25 ਸਾਲ ਹੋ ਗਏ ਨੇ। ਤੇ ਅੱਜ ਬੈਠੇ ਬੈਠੇ ਸੋਚਿਆ ਵੀ ਚਲੋ ਯਾਰ, ਉਹ ਨਜ਼ਾਰਾ ਦੇਖੀਏ ਜਿੱਥੇ 5 ਸਾਲ ਕੱਟੇ ਨੇ। ਹੈ ਜੀ, ਹੁਣ ਕੀ ਹੋ ਰਿਹਾ, ਉਦੋਂ ਜੋ ਕੁਛ ਅਸੀਂ ਕੀਤਾ, ਉਸ ਤੋਂ ਬਾਅਦ ਹੁਣ ਹੋ ਕੀ ਰਿਹਾ। ਇਸ ਕਰਕੇ ਮੈਂ ਦੇਖਣ ਆਇਆ ਸੀਗਾ ਤੇ ਇੱਥੇ ਬਿੱਲ ਪਾਸ ਹੋਏ ਨੇ ਦੋ ਤਿੰਨ, ਤੇ ਮੈਨੂੰ ਲੱਗਿਆ ਬਈ ਪਲੈਨਿੰਗ ਹੋ ਰਹੀ ਹੈ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ। ਹੈ ਜੀ, ਕੋਈ ਕੁਛ ਬਿੱਲ ਪਾਸ ਹੋਏ ਨੇ, ਸ਼ਾਇਦ ਇੱਕ ਮਾਰਕੀਟ ਕਮੇਟੀ ਦਾ ਸੀਗਾ ਤੇ ਇੱਕ ਪੰਚਾਇਤ ਦਾ ਸੀ।
ਫਾਇਰ ਸੇਫਟੀ ਦਾ, ਪੰਚਾਇਤੀ ਰਾਜ ਦਾ।
ਹਾਂ, ਐਸੇ ਸੀਗੇ।
ਅੱਛਾ, ਬਦਲਾਅ ਕਿੰਨਾ ਕੁ ਨਜ਼ਰ ਆਇਆ ਤੁਹਾਡੇ ਉਹ ਪੁਰਾਣੇ ਉਸ ਵੇਲੇ ਦਾ ਤੇ ਹੁਣ ਵੇਲੇ ਦਾ?
ਨਹੀਂ, ਦੇਖੋ, ਮੇਰੀ ਗੱਲ ਸੁਣੋ, ਬਦਲਾਅ ਦੀ ਪੋਜੀਸ਼ਨ ਤਾਂ ਇਹ ਹੁੰਦੀ ਹੈ ਵੀ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਨੇ, ਪਹਿਲਾਂ ਉਹ ਬਣਦੀਆਂ ਨੇ। ਹਾਂਜੀ, ਉਹ ਕਦੋਂ ਨੇਪਰੇ ਚੜ੍ਹਦੀਆਂ ਨੇ, ਕਦੋਂ ਬਦਲਾਅ ਹੁੰਦਾ। ਸਕੀਮ ਬਣਨੀ ਤਾਂ ਕੋਈ ਮਤਲਬ 1 ਲੱਖ ਤਾਂ ਸਭ ਕੁਝ ਹੁੰਦਾ ਨਹੀਂ ਹੈ, ਹੌਲੀ ਹੌਲੀ ਸਭ ਕੁਝ ਹੁੰਦਾ ਹੁੰਦਾ।
Vidhan Sabha 'ਚ ਬਦਲਾਅ ਦੀ ਗੱਲ ਕਰਦਾ ਮੈਂ ਕਿ ਯਾਰ ਤੁਸੀਂ ਕਹਿ ਰਹੇ ਵੀ ਮੈਂ ਆਪਣੇ ਸਮੇਂ ਦੇ ਵਿੱਚ ਵੀ ਆਇਆ, ਹੁਣ ਲਗਭਗ ਲੰਮੇ ਸਮੇਂ ਬਾਅਦ ਇੱਥੇ ਆਇਆ, Vidhan Sabha ਦੇ ਵਿੱਚ ਕੀ ਬਦਲਾਅ ਲੱਗਾ ਤੁਹਾਨੂੰ?
ਕੁਛ ਨਹੀਂ, ਉਵੇਂ ਜਿਵੇਂ ਸਵਾਲ ਹੁੰਦੇ ਨੇ, ਉਵੇਂ ਜਿਵੇਂ ਜਵਾਬ ਹੁੰਦੇ ਨੇ। ਜਾਂ ਪਾਰਟੀਆਂ, ਇੱਕ ਸੱਤਾਧਾਰੀ ਪਾਰਟੀ ਹੁੰਦੀ ਹੈ, ਇੱਕ ਆਪੋਜੀਸ਼ਨ ਹੁੰਦੀ ਹੈ। ਹਾਂਜੀ, ਆਪੋਜੀਸ਼ਨ ਦੇ ਸਵਾਲ ਹੁੰਦੇ ਨੇ, ਸੱਤਾਧਾਰੀ ਜਵਾਬ ਦਿੰਦੇ ਨੇ, ਉਹੀ ਕੁਛ ਹੋ ਰਿਹਾ।
ਤੁਹਾਡੇ ਸ਼ਾਗਿਰਦ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨਾਲ ਅੱਜ ਗੱਲਬਾਤ ਹੋਈ ਤੁਹਾਡੀ?
ਦੇਖੋ, ਮੇਰੀ ਸਾਹਬ ਸਲਾਮਤ ਹਮੇਸ਼ਾ ਹੁੰਦੀ ਰਹਿੰਦੀ ਹੈ, ਕਿਉਂਕਿ ਅਸੀਂ ਇਕੱਠਿਆਂ ਨੇ ਕੰਮ ਕੀਤਾ ਹੈ ਜੀ। ਉਹ ਬਹੁਤ ਅਦਬ ਕਰਦੇ ਨੇ, ਇੱਜ਼ਤ ਕਰਦੇ ਨੇ ਤੇ ਮਿਲਦੇ ਜੁਲਦੇ ਰਹਿੰਦੇ ਆ। ਅੱਜ ਵੀ ਹੈਲੋ ਹੈਲੋ ਹੋਈ ਹੈ।
ਅੱਛਾ, ਤੁਹਾਡਾ ਅਗਲਾ ਕਦਮ ਕੀ ਹੈ ਸਿਆਸਤ ਨੂੰ ਲੈ ਕੇ ਹੁਣ, ਕਿਉਂਕਿ ਇਸ ਵਾਰ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ, ਤੁਸੀਂ ਐਮਐਲਏ ਰਹੇ ਹੋ, ਐਮਪੀ ਵੀ ਰਹੇ ਹੋ, ਇੱਥੇ ਵੀ ਲੋਕਾਂ ਦੀਆਂ ਮੁਸ਼ਕਲਾਂ ਚੁੱਕਦੇ ਰਹੇ ਹੋ, Vidhan Sabha ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ।
ਦਰਅਸਲ ਗੱਲ ਇਹ ਹੈ ਬਈ ਮੈਂ ਸ਼ਾਇਦ ਢਿੱਲਾ ਜਿਹਾ ਸੀਗਾ, ਉਹ ਮੇਰੀ ਸਿਹਤ ਨੂੰ ਦੇਖ ਕੇ ਕੁਛ ਐਸਾ ਫੈਸਲਾ ਹੋ ਗਿਆ। ਕੋਈ ਗੱਲ ਨਹੀਂ, ਉਹ ਉਹਦੇ ਵਿੱਚ ਨਹੀਂ ਹੈ, ਕਿਉਂਕਿ ਮੈਂ ਆਪਣੇ ਤੌਰ 'ਤੇ ਕੁਛ ਕਹਿ ਨਹੀਂ ਸਕਦਾ। ਸਾਡੀ ਪਾਰਟੀ ਨੈਸ਼ਨਲ ਪਾਰਟੀ ਹੈ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ, ਉਹਦੇ ਫੈਸਲੇ ਹਾਈ ਕਮਾਂਡ ਕਰਦੀ ਹੈ।
ਮੈਂ ਆਖਰੀ ਸਵਾਲ ਹੈ, ਗਾਇਕੀ ਦਾ ਸਫ਼ਰ ਜਾਰੀ ਹੈ ਅਜੇ ਵੀ?
ਉਹ ਤਾਂ ਜਾਰੀ ਹੈ।
ਜਾਂਦੇ ਹੋ ਅਜੇ ਵੀ ਪਿੰਡਾਂ ਦੇ ਵਿੱਚ ਲੋਕ ਪਿਆਰ ਕਰਦੇ ਹੋ?
ਹਾਲੇ ਲੋਕੀ ਬੁਲਾਉਂਦੇ ਨੇ, ਬੜਾ ਕੁਛ ਬੀਜਿਆ ਹੋਇਆ ਜਿਹੜੇ ਲੋਕੀ ਹਾਲੇ ਵੱਢੀ ਜਾਂਦੇ ਨੇ।
ਠੀਕ ਹੈ, ਤਾਂ ਸਦੀਕ ਸਾਹਿਬ ਕਹਿੰਦੇ ਨੇ ਕਿ ਸੈਸ਼ਨ ਵੇਖਣ ਆਇਆ ਸੀ ਤੇ ਜਿਹੜਾ ਉਸ ਜਿਵੇਂ ਪਹਿਲਾਂ ਚੱਲਦਾ ਸੀ ਤਾਂ ਹੁਣੇ ਉੱਦਾਂ ਹੀ ਹੁਣੀ ਚੱਲਦਾ ਏ, ਤਾਂ ਉਹਨਾਂ ਨੂੰ ਇਹ ਸੀ ਕਿ ਜਾ ਕੇ ਦੇਖੀਏ ਕਿ ਸੈਸ਼ਨ ਦੇ ਵਿੱਚ ਕਿਵੇਂ ਕਿਵੇਂ ਬਦਲਾਅ ਤਾਂ ਨਹੀਂ ਆਇਆ ਕੁਝ, ਜਿਵੇਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਕਿਹਾ ਕਿ ਲੰਮਾ ਸਮਾਂ ਮੈਨੂੰ ਸੈਸ਼ਨ ਦੇ ਵਿੱਚ ਹੋ ਗਿਆ। ਦੂਜੀ ਗੱਲ ਕਹਿੰਦੇ ਆ ਕਿ ਅਖਾੜੇ ਮੇਰੇ ਹੱਲੇ ਵੀ ਚੱਲਦੇ ਨੇ ਤਾਂ ਲੋਕ ਉਸੇ ਤਰੀਕੇ ਨਾਲ ਮੈਨੂੰ ਪਿਆਰ ਕਰਦੇ ਨੇ। ਫਿਲਹਾਲ ਲਈ ਦਿਓ ਇਜਾਜ਼ਤ, ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh. Session ਦੇ ਅੱਜ ਆਖਰੀ ਦਿਨ ਦੇ ਵਿੱਚ ਮੁਹੰਮਦ ਸਦੀਕ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ। ਸਦੀਕ ਸਾਹਿਬ, ਅੱਜ ਸੈਸ਼ਨ ਦੇ ਵਿੱਚ ਕਿਵੇਂ ਆਉਣਾ ਹੋਇਆ?
ਮੈਂ ਸੈਸ਼ਨ ਦੇਖਣ ਵਾਸਤੇ ਆਇਆ ਸੀਗਾ, ਕਿਉਂਕਿ ਮੈਨੂੰ ਇੱਥੋਂ ਗਏ ਨੂੰ ਤਕਰੀਬਨ ਤਕਰੀਬਨ 5.25 ਸਾਲ ਹੋ ਗਏ ਨੇ। ਤੇ ਅੱਜ ਬੈਠੇ ਬੈਠੇ ਸੋਚਿਆ ਵੀ ਚਲੋ ਯਾਰ, ਉਹ ਨਜ਼ਾਰਾ ਦੇਖੀਏ ਜਿੱਥੇ 5 ਸਾਲ ਕੱਟੇ ਨੇ। ਹੈ ਜੀ, ਹੁਣ ਕੀ ਹੋ ਰਿਹਾ? ਉਦੋਂ ਜੋ ਕੁਛ ਅਸੀਂ ਕੀਤਾ, ਉਸ ਤੋਂ ਬਾਅਦ ਹੁਣ ਹੋ ਕੀ ਰਿਹਾ? ਇਸ ਕਰਕੇ ਮੈਂ ਦੇਖਣ ਆਇਆ ਸੀਗਾ। ਤੇ ਇੱਥੇ ਬਿੱਲ ਪਾਸ ਹੋਏ ਨੇ ਦੋ ਤਿੰਨ, ਤੇ ਮੈਨੂੰ ਲੱਗਿਆ ਬਈ ਪਲੈਨਿੰਗ ਹੋ ਰਹੀ ਹੈ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ। ਹੈ ਜੀ, ਕੋਈ ਕੁਛ ਬਿੱਲ ਪਾਸ ਹੋਏ ਨੇ, ਸ਼ਾਇਦ ਇੱਕ ਮਾਰਕੀਟ ਕਮੇਟੀ ਦਾ ਸੀਗਾ ਤੇ ਇੱਕ ਪੰਚਾਇਤ ਦਾ ਸੀ।
ਫਾਇਰ ਸੇਫਟੀ ਦਾ, ਪੰਚਾਇਤੀ ਰਾਜ ਦਾ।
ਹਾਂ, ਐਸੇ ਸੀਗੇ।
ਅੱਛਾ, ਬਦਲਾਅ ਕਿੰਨਾ ਕੁ ਨਜ਼ਰ ਆਇਆ ਤੁਹਾਡੇ ਉਹ ਪੁਰਾਣੇ ਉਸ ਵੇਲੇ ਦਾ ਤੇ ਹੁਣ ਵੇਲੇ ਦਾ?
ਨਹੀਂ, ਦੇਖੋ, ਮੇਰੀ ਗੱਲ ਸੁਣੋ, ਬਦਲਾਅ ਦੀ ਪੋਜੀਸ਼ਨ ਤਾਂ ਇਹ ਹੁੰਦੀ ਹੈ ਵੀ ਸਰਕਾਰ ਦੀਆਂ ਸਕੀਮਾਂ ਹੁੰਦੀਆਂ ਨੇ, ਪਹਿਲਾਂ ਉਹ ਬਣਦੀਆਂ ਨੇ, ਹਾਂਜੀ, ਉਹ ਕਦੋਂ ਨੇਪਰੇ ਚੜ੍ਹਦੀਆਂ ਨੇ, ਕਦੋਂ ਬਦਲਾਅ ਹੁੰਦਾ। ਸਕੀਮ ਬਣਨੀ ਤਾਂ ਕੋਈ ਮਤਲਬ 1 ਲੱਖ ਤਾਂ ਸਭ ਕੁਝ ਹੁੰਦਾ ਨਹੀਂ ਹੈ, ਹੌਲੀ ਹੌਲੀ ਸਭ ਕੁਝ ਹੁੰਦਾ ਹੁੰਦਾ।
Vidhan Sabha 'ਚ ਬਦਲਾਅ ਦੀ ਗੱਲ ਕਰਦਾ ਮੈਂ ਕਿ ਯਾਰ ਤੁਸੀਂ ਕਹਿ ਰਹੇ ਵੀ ਮੈਂ ਆਪਣੇ ਸਮੇਂ ਦੇ ਵਿੱਚ ਵੀ ਆਇਆ, ਹੁਣ ਲਗਭਗ ਲੰਮੇ ਸਮੇਂ ਬਾਅਦ ਇੱਥੇ ਆਇਆ, Vidhan Sabha ਦੇ ਵਿੱਚ ਕੀ ਬਦਲਾਅ ਲੱਗਾ ਤੁਹਾਨੂੰ?
ਕੁਛ ਨਹੀਂ, ਉਵੇਂ ਜਿਵੇਂ ਸਵਾਲ ਹੁੰਦੇ ਨੇ, ਉਵੇਂ ਜਿਵੇਂ ਜਵਾਬ ਹੁੰਦੇ ਨੇ। ਜਾਂ ਪਾਰਟੀਆਂ, ਇੱਕ ਸੱਤਾਧਾਰੀ ਪਾਰਟੀ ਹੁੰਦੀ ਹੈ, ਇੱਕ ਆਪੋਜੀਸ਼ਨ ਹੁੰਦੀ ਹੈ। ਹਾਂਜੀ, ਆਪੋਜੀਸ਼ਨ ਦੇ ਸਵਾਲ ਹੁੰਦੇ ਨੇ, ਸੱਤਾਧਾਰੀ ਜਵਾਬ ਦਿੰਦੇ ਨੇ, ਉਹੀ ਕੁਛ ਹੋ ਰਿਹਾ।
ਤੁਹਾਡੇ ਸ਼ਾਗਿਰਦ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨਾਲ ਅੱਜ ਗੱਲਬਾਤ ਹੋਈ ਤੁਹਾਡੀ?
ਦੇਖੋ, ਮੇਰੀ ਸਾਹਬ ਸਲਾਮਤ ਹਮੇਸ਼ਾ ਹੁੰਦੀ ਰਹਿੰਦੀ ਹੈ, ਕਿਉਂਕਿ ਅਸੀਂ ਇਕੱਠਿਆਂ ਨੇ ਕੰਮ ਕੀਤਾ ਹੈ ਜੀ। ਉਹ ਬਹੁਤ ਅਦਬ ਕਰਦੇ ਨੇ, ਇੱਜ਼ਤ ਕਰਦੇ ਨੇ ਤੇ ਮਿਲਦੇ ਜੁਲਦੇ ਰਹਿੰਦੇ ਆ। ਅੱਜ ਵੀ ਹੈਲੋ ਹੈਲੋ ਹੋਈ ਹੈ।
ਅੱਛਾ, ਤੁਹਾਡਾ ਅਗਲਾ ਕਦਮ ਕੀ ਹੈ ਸਿਆਸਤ ਨੂੰ ਲੈ ਕੇ ਹੁਣ, ਕਿਉਂਕਿ ਇਸ ਵਾਰ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ, ਤੁਸੀਂ ਐਮਐਲਏ ਰਹੇ ਹੋ, ਐਮਪੀ ਵੀ ਰਹੇ ਹੋ, ਇੱਥੇ ਵੀ ਲੋਕਾਂ ਦੀਆਂ ਮੁਸ਼ਕਲਾਂ ਚੁੱਕਦੇ ਰਹੇ ਹੋ, Vidhan Sabha ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ।
ਦਰਅਸਲ ਗੱਲ ਇਹ ਹੈ ਬਈ ਮੈਂ ਸ਼ਾਇਦ ਢਿੱਲਾ ਜਿਹਾ ਸੀਗਾ, ਉਹ ਮੇਰੀ ਸਿਹਤ ਨੂੰ ਦੇਖ ਕੇ ਕੁਛ ਐਸਾ ਫੈਸਲਾ ਹੋ ਗਿਆ। ਕੋਈ ਗੱਲ ਨਹੀਂ, ਉਹ ਉਹਦੇ ਵਿੱਚ ਨਹੀਂ ਹੈ, ਕਿਉਂਕਿ ਮੈਂ ਆਪਣੇ ਤੌਰ 'ਤੇ ਕੁਛ ਕਹਿ ਨਹੀਂ ਸਕਦਾ। ਸਾਡੀ ਪਾਰਟੀ ਨੈਸ਼ਨਲ ਪਾਰਟੀ ਹੈ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ, ਉਹਦੇ ਫੈਸਲੇ ਹਾਈ ਕਮਾਂਡ ਕਰਦੀ ਹੈ।
ਮੈਂ ਆਖਰੀ ਸਵਾਲ ਹੈ, ਗਾਇਕੀ ਦਾ ਸਫ਼ਰ ਜਾਰੀ ਹੈ ਅਜੇ ਵੀ?
ਉਹ ਤਾਂ ਜਾਰੀ ਹੈ।
ਜਾਂਦੇ ਹੋ ਅਜੇ ਵੀ ਪਿੰਡਾਂ ਦੇ ਵਿੱਚ ਲੋਕ ਪਿਆਰ ਕਰਦੇ ਹੋ?
ਹਾਲੇ ਲੋਕੀ ਬੁਲਾਉਂਦੇ ਨੇ, ਬੜਾ ਕੁਛ ਬੀਜਿਆ ਹੋਇਆ ਜਿਹੜੇ ਲੋਕੀ ਹਾਲੇ ਵੱਢੀ ਜਾਂਦੇ ਨੇ।
ਠੀਕ ਹੈ, ਤਾਂ ਸਦੀਕ ਸਾਹਿਬ ਕਹਿੰਦੇ ਨੇ ਕਿ ਸੈਸ਼ਨ ਵੇਖਣ ਆਇਆ ਸੀ ਤੇ ਜਿਹੜਾ ਉਸ ਜਿਵੇਂ ਪਹਿਲਾਂ ਚੱਲਦਾ ਸੀ ਤਾਂ ਹੁਣੇ ਉੱਦਾਂ ਹੀ ਹੁਣੀ ਚੱਲਦਾ ਏ, ਤਾਂ ਉਹਨਾਂ ਨੂੰ ਇਹ ਸੀ ਕਿ ਜਾ ਕੇ ਦੇਖੀਏ ਕਿ ਸੈਸ਼ਨ ਦੇ ਵਿੱਚ ਕਿਵੇਂ ਕਿਵੇਂ ਬਦਲਾਅ ਤਾਂ ਨਹੀਂ ਆਇਆ ਕੁਝ, ਜਿਵੇਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਕਿਹਾ ਕਿ ਲੰਮਾ ਸਮਾਂ ਮੈਨੂੰ ਸੈਸ਼ਨ ਦੇ ਵਿੱਚ ਹੋ ਗਿਆ। ਦੂਜੀ ਗੱਲ ਕਹਿੰਦੇ ਆ ਕਿ ਅਖਾੜੇ ਮੇਰੇ ਹੱਲੇ ਵੀ ਚੱਲਦੇ ਨੇ ਤਾਂ ਲੋਕ ਉਸੇ ਤਰੀਕੇ ਨਾਲ ਮੈਨੂੰ ਪਿਆਰ ਕਰਦੇ ਨੇ। ਫਿਲਹਾਲ ਲਈ ਦਿਓ ਇਜਾਜ਼ਤ, ਕੈਮਰਾਮੈਨ ਹਰਦੀਪ ਸਿੰਘ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.